ਥਾਣਾ ਵਲਟੋਹਾ, ਜ਼ਿਲ੍ਹਾ ਤਰਨਤਾਰਨ ਵੱਲੋਂ ਵਾਰਦਾਤ ਫਿਰੌਤੀ ਤੇ ਮੁਕੱਦਮੇ ਨੂੰ ਟਰੇਸ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਵਾਰਦਾਤ ਸਮੇਂ ਵਰਤਿਆ ਇੱਕ ਪਿਸਟਲ 32 ਬੋਰ ਦੇਸੀ ਸਮੇਤ ਮੈਗਜ਼ੀਨ, ਤਿੰਨ ਜਿੰਦਾ ਰੌਂਦ 32 ਬੋਰ, ਇੱਕ ਸਵਿਫਟ ਕਾਰ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਡੀਐਸਪੀ ਪ੍ਰੀਤਇੰਦਰ ਸਿੰਘ BhIkhiwind ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਸਰ, ਜਿਹੜੀ ਬੀਤੇ ਦਿਨ ਪਹਿਲਾਂ ਵਲਟੋਹਾ ਦੇ ਵਿੱਚ ਵਾਰਦਾਤ ਹੋਈ, ਉਸ ਦੇ ਸੰਬੰਧ ਵਿੱਚ ਕੀ ਕੀ ਅਰੈਸਟ ਆਦਮੀ ਕਿੰਨੇ ਹੋਏ ਤੇ ਕੀ ਕੀ ਕਾਰਵਾਈ ਕੀਤੀ ਗਈ?
ਦੇਖੋ, 30/11 ਨੂੰ ਇੱਕ ਫਾਇਰਿੰਗ ਇਨਸੀਡੈਂਟ ਜਿਹੜਾ ਵਲਟੋਹਾ ਦੇ ਵਿੱਚ ਆਪਣੇ ਥਾਣੇ ਦੇ ਲਾਗੇ ਮੋਬਾਈਲਾਂ ਵਾਲੀ ਦੁਕਾਨ ਤੇ ਹੋਇਆ ਸੀ। ਜਿਹੜੀ ਸਬਰੀਨ ਤੇ ਬਬਲੂ ਮੋਬਾਈਲ ਸ਼ਾਪ ਸੀ, ਉਹਦੇ ਤੇ ਫਾਇਰਿੰਗ ਇੱਕ ਕਾਰ ਨੇ ਕੀਤੀ। ਸੋ ਇਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ, ਮਾਨਯੋਗ ਐਸਐਸਪੀ ਸ੍ਰੀ ਅਭਿਮਨਿਊ ਰਾਣਾ ਜੀ ਵੱਲੋਂ ਜਿਹੜੇ ਮਾੜੇ ਅਨਸਰ ਉਹਨਾਂ ਦੇ ਖਿਲਾਫ ਇੱਕ ਜਿਹੜੀ ਆ ਮੁਹਿੰਮ ਚਲਾਈ ਗਈ ਹੈ। ਸੋ ਇਸ ਲੜੀ ਦੇ ਵਿੱਚ ਜਿਹੜੀ ਵਲਟੋਹਾ police ਨੇ ਵੀ ਕਾਫੀ ਮਿਹਨਤ ਕੀਤੀ ਹੈ, ਸੀਆਈਏ ਸਟਾਫ ਨੇ ਵੀ ਕਾਫੀ ਮਿਹਨਤ ਕੀਤੀ ਹੈ। ਸੋ ਇਹਦੇ ਵਿੱਚ ਅਸੀਂ ਜਿਹੜੇ ਇਹ ਵਿਅਕਤੀ, ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ। ਟੋਟਲ ਇਹ ਪੰਜ ਜਣਿਆਂ ਦਾ ਗੈਂਗ ਸੀਗਾ, ਜਿਹਦੇ ਵਿੱਚ ਚਾਰ ਇੱਥੇ ਤੇ ਇੱਕ ਜਿਹੜਾ ਉਹ ਵਿਦੇਸ਼ ਦੇ ਵਿੱਚ ਆ। ਇਹਦੇ ਵਿੱਚ ਅਸੀਂ ਬਲਵਿੰਦਰ ਸਿੰਘ ਬਿੰਦੂ, ਗੁਰਭਿੰਦਰ ਸਿੰਘ ਤੇ ਪ੍ਰੀਤਮ ਸਿੰਘ, ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਜਿਹੜੀ ਇਹਨਾਂ ਨੇ ਮੌਕੇ ਤੇ ਵਰਤੀ ਗਈ ਕਾਰ, ਉਹ ਵੀ ਰਿਕਵਰ ਕਰ ਲਈ ਹੈ। ਇਹਦੇ 'ਚ ਗੁਰਦੇਵ ਸਿੰਘ ਆ ਜਿਹੜਾ ਜੰਡ ਪਿੰਡ ਦਾ ਰਹਿਣ ਵਾਲਾ, ਉਹ ਅਜੇ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਤੇ ਇੱਕ ਅੰਮ੍ਰਿਤਪਾਲ ਆ ਜਿਹੜਾ ਕਪੂਰਥਲੇ ਏਰੀਆ ਦਾ ਰਹਿਣ ਵਾਲਾ ਤੇ ਬਲਵਿੰਦਰ ਬਿੰਦੂ ਦਾ ਇਹ ਸਾਲਾ ਆ। ਇਸ ਟਾਈਮ ਪੁਰਤਗਾਲ ਦੇ ਵਿੱਚ ਆ। ਇਹਨੇ ਉੱਥੋਂ ਇਹਨੂੰ ਕਹਿ ਕੇ ਜਿਹੜੀ ਆ ਇਹਨਾਂ ਨੂੰ ਐਕਸਟੋਰਸ਼ਨ ਕਾਲਾਂ ਜਿਹੜੀਆਂ ਵਿਦੇਸ਼ ਤੋਂ ਆਉਂਦੀਆਂ ਸੀ, ਉਹ ਕਰਵਾਈਆਂ ਸੀ। ਸੋ ਇਹਨਾਂ ਨੇ ਇਹਦੇ ਕੋਲੋਂ 25 ਲੱਖ ਰੁਪਏ ਦੀ ਜਿਹੜੀ ਆ ਡਿਮਾਂਡ ਕੀਤੀ। ਸੋ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਅਸੀਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ, ਵਰਤੀ ਗਈ ਕਾਰ ਵੀ ਰਿਕਵਰ ਕਰ ਲਈ ਆ ਤੇ ਵਰਤਿਆ ਗਿਆ ਪਿਸਟਲ ਜਿਹੜਾ ਕੰਟਰੀ ਮੇਡ ਆ, ਉਹ ਵੀ ਅਸੀਂ ਬਰਾਮਦ ਕਰ ਲਿਆ। ਦੋਸ਼ੀਆਂ ਦਾ ਰਿਮਾਂਡ ਅਸੀਂ ਜਿਹੜਾ ਕੋਰਟ ਵੱਲੋਂ ਲਿਆ ਹੋਇਆ, ਜਿਹੜਾ ਹਜੇ ਵੀ ਜਾਰੀ ਹੈ। ਸੋ ਉਹਨਾਂ ਦੀ ਪੁੱਛਗਿੱਛ ਜਾਰੀ ਹੈ, ਜਿੱਥੇ ਇੱਥੇ ਵੀ ਪੁੱਛਗਿੱਛ ਤੇ ਸੀਆਈਏ ਸਟਾਫ ਵੱਖਰੇ ਤੌਰ ਤੇ ਵੀ ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ, ਕਿਉਂਕਿ ਅਜਿਹੀਆਂ ਵਾਰਦਾਤਾਂ ਹੋਰ ਵੀ ਆਪਣੇ ਇਲਾਕੇ 'ਚ ਹੋਈਆਂ, ਤਾਂ ਇਹਨਾਂ ਬਾਰੇ ਵੀ ਇਹਨਾਂ ਪਾਸੋਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਊ।
ਠੀਕ।